ਮਿੱਤਰੋ, ਆਪਾਂ ਅੱਜ ਮੌੜ ਮੰਡੀ ਦੇ ਵਿੱਚ ਪਹੁੰਚ ਗਏ, ਜਿਹੜੀ ਵੀਹ ਤਰੀਕ ਨੂੰ ਲੱਗਦੀ ਆ, ਮਹੀਨੇ 'ਚ ਇੱਕ ਵਾਰੀ ਲੱਗਦੀ ਆ ਤੇ ਵੱਡੀ ਮੰਡੀ ਆ। ਤੇ ਮੰਡੀ ਕੀ ਆ ਨਾ, ਪੈਰ ਧਰਨ ਨੂੰ ਥਾਂ ਨਹੀਂ ਹੈਗਾ। ਜੇ ਆਪਾਂ ਗੱਲ ਕਰ ਲਈਏ ਤਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ, ਝੋਟੀ ਬਹੁਤ ਚੰਗੀ ਖੜੀ ਆ, ਕੱਚੀ ਆ, ਹਫ਼ਤੇ ਕੁ ਦੀ।
ਦੋ ਪੱਚੀ ਕਰਦੇ ਆ, ਦੋ ਪੱਚੀ। ਲੈ ਜਾ ਜਿੰਨੇ ਲੱਗਦੀ ਆ।
ਤੇ ਬਾਕੀ ਗੱਲਬਾਤ ਬਾਈ ਨਾਲ ਕਰਾਂਗੇ।
ਤੋਰਾ ਕੋਈ ਨੀ, ਉਹ ਤੋਰਦਾ ਰਾਜੂ ਮੈਂ ਓਏ।
ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਓ ਫਿਰ ਬਾਅਦ ਸਮਾਂ ਨਾਲ ਹੀ ਇੱਕ ਵਾਰੀ ਤੋਰ ਕੇ ਦਿਖਾਉਣਾ। ਲੈ ਤੋਰ ਬਈ, ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵੇ ਦੀ ਬਿਲਕੁਲ ਸਾਫ਼ ਆ ਤੇ ਚੰਗੀ ਝੋਟੀ ਆ ਕੱਦ ਵਜਨ ਵਾਲੀ, ਤੇ ਬਾਕੀ ਦੁੱਧ ਵੀ ਚੰਗਾ ਪਾ ਦੂਗੀ ਤੇ ਬਾਕੀ ਰੇਟ ਵੀ ਚੰਗਾ। ਥੋੜੇ ਜਿਹਾ ਉਪਰਾਪਣ ਜ਼ਰੂਰ ਕਰਦੀ ਆ, ਕਿਉਂਕਿ ਕਈ ਵਾਰ ਪਸ਼ੂ ਘਰੋਂ ਨਿਕਲਿਆ ਨਹੀਂ ਹੁੰਦਾ ਹਨਾ। ਜੇ ਆਪਾਂ ਗੱਲ ਕਰੀਏ, ਥਣ ਲੇਵਾ ਬਿਲਕੁਲ ਸਾਫ਼ ਆ ਜਮਾ ਤੇ ਬਾਕੀ ਕਮੀ ਨਹੀਂ ਹੈਗੀ ਕੋਈ। ਤੇ ਗੱਬਣਾ ਲੈਂਦੀ ਆ ਹਫ਼ਤਾ ਤੱਕ, ਹਫ਼ਤਾ ਕੁ ਲੈਂਦੀ ਆ। ਤੇ ਬਾਕੀ ਆਪਾਂ ਪੂਰੀ ਡਿਟੇਲ ਬਾਈ ਤੋਂ ਜਿਹੜੀ ਲੈ ਕੇ ਦਿੰਨੇ ਆ ਤੇ ਬਾਕੀ ਤੁਹਾਨੂੰ ਸਾਰਾ ਚਾਨਣ ਕਰਦੇ ਆ ਵੀ ਕੀ ਦੁੱਧ ਆ, ਕੀ ਰਿਪੋਰਟ ਆ, ਕਿਵੇਂ ਸੂਏ ਸੂਗੀ ਇਸ ਵਾਰ। ਚੰਗਾ ਲੇਵਾ ਤਿਆਰ ਕਰਿਆ ਤੇ ਇੱਕ ਹਫ਼ਤੇ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ, ਝੋਟੀ ਨੇ ਬਹੁਤ ਵਧੀਆ ਲੇਵਾ ਜਿਹੜਾ ਨੇ ਤਿਆਰ ਕਰਨਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ ਉਧਰ ਨੂੰ।
ਨਾਮ ਪ੍ਰਤਾਪ ਵੀਰੇ, ਭਾਊ।
ਪ੍ਰਤਾਪ ਸਿੰਘ ਭਾਊ, ਠੀਕ ਆ।
ਹਾਂ ਹਾਂ,
ਕਿਹੜਾ ਪਿੰਡ ਰਹਿ ਜਾਂਦਾ ਬਾਈ?
ਰਾਮਾ ਮੰਡੀ ਵੀਰੇ।
ਰਾਮਾ ਮੰਡੀ, ਠੀਕ ਆ।
ਹਾਂ ਵੀਰੇ।
ਜ਼ਿਲ੍ਹਾ ਆਪਾਂ ਨੂੰ ਪੈਂਦਾ ਬਠਿੰਡਾ, ਠੀਕ ਆ।
ਬਠਿੰਡਾ ਬਾਈ।
ਲੈ ਪ੍ਰਤਾਪ, ਇੱਕ ਵਾਰ ਤਾਂ ਬਾਈ ਨੰਬਰ ਦੱਸੋ।
ਅਠੱਤਰ ਇੱਕ ਉਣੰਜਾ ਬਾਨਵੇਂ ਚਾਰ ਸੌ ਤਰੇਹਠ।
ਠੀਕ ਆ, ਠੀਕ ਆ। ਲੈ ਬਾਈ, ਜੇ ਆਪਾਂ ਗੱਲ ਕਰ ਲਈਏ, ਭਾਊ ਕਹਾਂਗੇ ਪ੍ਰਤਾਪ ਕਹਾਂ?
ਭਾਊ ਕਹਿੰਦਾ ਕੋਈ ਚੱਕਰ ਨਹੀਂ।
ਭਾਊ, ਜੇ ਆਪਾਂ ਬਾਈ ਗੱਲ ਕਰ ਲਈਏ, ਮੰਨ ਲਾ ਜਿਹੜੀ ਝੋਟੀ ਆ ਕਿਵੇਂ ਸੂਏ ਸੂਗੀ?
ਦੂਜਾ ਸੂਆ ਵੀਰੇ।
ਦੂਜਾ ਸੂਆ, ਸੂਣ ਵਾਲੀ ਆ।
ਹਾਂ ਹਾਂ,
ਕਿੰਨਾ ਕੁ ਟਾਈਮ ਲੈਂਦੀ ਆ ਮੰਨ ਲਾ?
ਲੈ ਜੂ ਅੱਠ ਦਿਨ ਜੇ।
ਅੱਠ ਹਫ਼ਤਾ ਤੱਕ ਮੰਨ ਲਾ, ਹਫ਼ਤਾ ਕੁ ਮੰਨ ਲਓ ਮਿੱਤਰੋ, ਇੱਧਰ ਉੱਧਰ ਹੋ ਜਾਂਦੀ ਆ ਐਵੇਂ ਬਈ।
ਹਾਂ, ਹਫ਼ਤਾ ਲੈ ਜੂ।
ਤੇ ਬਾਕੀ ਬਈ ਪਹਿਲੇ ਸੂਏ ਮੰਨ ਲਾ ਕਿੰਨਾ ਕੁ ਦੁੱਧ ਦਿੱਤਾ ਸੀਗਾ?
ਚੌਦਾਂ ਤੇਰਾਂ ਚੌਦਾਂ ਕਿਲੋ ਪਹਿਲਾਂ ਨੂੰ ਦੁੱਧ ਦਿੱਤਾ ਵਾ।
ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਪਾਇਆ ਜਾਣੀ ਕਿ।
ਹਾਂ ਹਾਂ, ਐਤਕੀ ਸੋਲਾਂ ਸਤਾਰਾਂ ਪਾ ਦੂ।
ਐਤਕੀ ਬਾਈ ਕਹਿੰਦਾ ਵੀ ਸੋਲਾਂ ਸਤਾਰਾਂ ਦੀ ਉਮੀਦ ਮਿੱਤਰੋ ਇਸ ਝੋਟੀ ਤੋਂ ਹੈਗੀ ਆ।
ਹੂੰ ਹੂੰ
ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਤਾਂ ਨਹੀਂ ਬਾਈ?
ਵਪਾਰ ਦਾ ਕਰਦੇ ਬਾਈ।
ਵਪਾਰ ਕਰਦੇ ਹੋ, ਚੰਗੇ ਪਸ਼ੂ ਖਰੀਦਦੇ ਮੰਨ ਲਾ।
ਹਾਂ ਹਾਂ ਹਾਂ, ਚੰਗੇ।
ਲੈ ਮਿੱਤਰੋ, ਚੰਗੇ ਪਸ਼ੂ ਖਰੀਦਦੇ ਬਾਈ ਕਹਿੰਦਾ, ਵਪਾਰ ਵੀ ਕਰਦੇ ਆ ਸ਼ੌਂਕ ਦਾ। ਤੇ ਇਸ ਵਾਰ ਕਹਿੰਦਾ ਸੋਲਾਂ ਸਤਾਰਾਂ ਕਿਲੋ ਉਮੀਦ ਹੈਗੀ ਹੈ ਝੋਟੀ ਤੋਂ। ਤੇ ਬਾਈ ਮੰਨ ਲਾ ਰੇਟ ਦੀ ਗੱਲ ਆਂਦੀ ਭਾਊ, ਦੋ ਪੱਚੀ, ਮਾਨਤਾਨ ਹੋ ਜਾਊਗਾ?
ਰੇਟ ਦੋ ਪੱਚੀ ਕਰਦੇ ਆ, ਮਾਨਤਾਨ ਫੁੱਲ ਕਰਦੇ ਆ।
ਠੀਕ ਆ। ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਇੱਕ ਵਾਰੀ ਹੋਰ ਬੋਲ ਦਿਓ ਬਾਈ।
ਰਾਮਾ ਮੰਡੀ ਬਾਈ।
ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ, ਠੀਕ ਆ।
ਹਾਂ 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 ਹਾਂ, ਅਠੱਤਰ ਇੱਕ ਉਣੰਜਾ ਬਾਨਵੇਂ ਚਾਰ ਸੌ ਤਰੇਹਠ।
ਨੰਬਰ ਵੀ ਬੋਲ ਦਿਓ ਬਾਈ। ਠੀਕ ਆ, ਇਸ ਨੰਬਰ ਤੇ ਮਿੱਤਰੋ ਸੰਪਰਕ ਕਰ ਲਿਓ। ਦੋ ਪੱਚੀ ਰੇਟ ਕਰਦਾ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਪੂਰੀ ਤਸੱਲੀ ਕਰਕੇ ਤੁਸੀਂ ਲੈ ਸਕਦੇ ਹੋ। ਕਈ ਵਾਰ ਬਾਈ ਐਂ ਜਿਹਾ ਹੋ ਜਾਂਦਾ ਯਾਰ, ਮੰਨ ਲਾ ਵੀ ਗੱਭਣ ਆ, ਮੰਨ ਲਾ ਵੀ ਸਵਾ ਕੇ ਲੈ ਜਾਈਏ ਵੀ, ਕਈ ਵਾਰ ਕੋਈ ਸਾਈ ਪਾ ਦੇ, ਮੰਨ ਲਾ ਹੋ ਜਾਊਗਾ ਕੰਮ?
ਕੋਈ ਚੱਕਰ ਹੀ ਨਹੀਂ ਬਾਈ, ਕੋਈ ਦਿੱਕਤ ਹੀ ਨਹੀਂ ਬਾਈ। ਹਾਂ ਹਾਂ, ਕੋਈ ਗੱਲ ਨਹੀਂ,
ਠੀਕ ਆ। ਲੈ ਕਈ ਵਾਰ ਜੇ ਕੋਈ ਵਹਿਮ ਕਰਦਾ, ਸਾਈ ਪਾ ਦਿਓ, ਬਾਈ ਕਹਿੰਦਾ ਸਵਾ ਕੇ ਵੀ ਦੇ ਦਿਆਂਗੇ। ਸੌਦਾ ਕਰਕੇ ਸਾਈ ਬਿਆਨਾ ਪਾ ਦਿਓ, ਜਦੋਂ ਸੂਪੀ ਉਦੋਂ ਲੈ ਜਿਓ।
ਉਹ ਤੋਂ ਲੈ ਜਾਓ।
ਤੇ ਆਜੋ ਮਿੱਤਰੋ, ਮੰਡੀ 'ਚ ਮਾਰਦਾ ਗੇੜਾ ਤੇ ਹੋਰ ਪਸ਼ੂਆਂ ਲੈਣੇ ਡਿਟੇਲ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप दस एम एल रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद और अधिक जानकारी के लिए इस नंबर पे कांटेक्ट कर सकते हैं आप सात आठ नौ जीरो जीरो बयालीस हजार।
ਆਪਾਂ ਚੰਗੀਆਂ ਝੋਟੀਆਂ ਤੋਰ ਕੇ ਦਿਖਾਉਣਾ, ਬਾਈ ਕੋਲੇ ਖੜਾ ਸਾਈਡ ਤੇ ਲਈ ਤੇ ਤੋਰ ਬਾਈ ਕਰਾਂ। ਤੇ ਇਹ ਵੀ ਗੱਭਣਾ ਨੇ, ਕਿੰਨੇ ਕੁ ਦਿਨ ਲੈਂਦੀਆਂ ਨੇ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਡਿਟੇਲ ਜਿਹੜੀ ਆਪਾਂ ਲੈ ਕੇ ਨੇ ਮੋੜਦਾ ਬਾਈ। ਤੇ ਤਿਆਰ ਆ ਪੂਰੀਆਂ, ਮੰਨ ਲਾ ਕਹਿਣ ਦਾ ਵੀ ਲੇਵਾ ਜਿਹੜਾ ਚੰਗਾ ਵਧੀਆ ਬਣਾਉਂਦੀਆਂ ਆਉਂਦੀਆਂ ਆਰਡਰ। ਤੇ ਕਿੰਨੇ ਕੁ ਦਿਨ ਲੈਂਦੀਆਂ ਨੇ, ਕੀ ਗੱਲਬਾਤ ਆ ਬਾਈ ਨਾਲ ਕਰਾਂਗੇ। ਵੱਡੀਆਂ ਮੱਝਾਂ ਜ਼ਬਰਦਸਤ ਹੈ ਵੀ, ਤੇ ਕਿਉਂਕਿ ਜੇ ਦੁੱਧ ਵਾਲੀਆਂ ਮੱਝਾਂ ਆਪਾਂ ਚੰਗੀਆਂ ਖਰੀਦਾਂਗੇ ਤਾਂ ਚੰਗਾ ਮਿੱਤਰੋ ਰੇਟ ਵੀ ਲਾਉਣਾ ਪਊਗਾ ਹਨਾ। ਤੇ ਆਰਡਰ ਬਹੁਤ ਸੋਹਣਾ ਤਿਆਰ ਕਰਿਆ, ਕੋਈ ਕਮੀ ਨਹੀਂ ਕਿਸੇ ਪਾਸਿਓਂ, ਟੇਢਾ ਵਿੰਗਾ ਨਹੀਂ, ਚਾਰੇ ਥਣ ਜਿਹੜੇ ਅਲੱਗ-ਅਲੱਗ ਇਕੱਲੇ ਇਕੱਲੇ ਨੇ।
ਇੱਕ ਪੈਂਤੀ।
ਤੇ ਬਾਕੀ ਆਪਾਂ ਬਾਈ ਨਾਲ ਕਰਦੇ ਆਂ ਗੱਲ। ਤੇ ਦੋ ਨਗ ਨੇ ਬਾਈ ਕੋਲੇ, ਉਹ ਵੀ ਤੋਰ ਕੇ ਦਿਖਾਈ ਕਿ ਬਾਅਦ ਚ ਤੋਰੀਏ?
ਤੋਰ ਦਿੰਦੇ ਆ ਕੋਈ ਗੱਲ
ਤੋਰ ਦਿਓ ਵੀ। ਤੇ ਦੂਜੀ ਵੀ ਮਿੱਤਰੋ ਤੁਰਦੀ ਚੈੱਕ ਕਰ ਲਓ। ਤੇ ਇਹਦਾ ਵੀ ਜੇ ਥਣ ਲੇਵਾ ਗੱਲ ਕਰੀਏ ਸਾਫ਼ ਆ ਪੂਰਾ ਹਨਾ, ਮੰਨ ਕੇ ਚਲੋ ਪੂਰੀ ਸਪੇਸ ਤੇ ਥਣ ਨੇ ਗਿੱਠ ਗਿੱਠ ਦੇ। ਤੇ ਬਾਕੀ ਇਹ ਵੀ ਤੋਰ ਕੇ ਤੁਹਾਨੂੰ ਦਿਖਾ ਦਈਏ ਤੇ ਫਿਰ ਆਪਾਂ ਦੋਨਾਂ ਦੀ ਡਿਟੇਲ ਆ ਜਿਹੜੀ ਲੈ ਕੇ ਦੇਵਾਂਗੇ। ਸਾਫ਼ ਥਣ ਲੇਵੇ ਦੀਆਂ ਬਿਲਕੁਲ ਚੰਗੇ, ਮੰਨ ਲਓ ਕੱਦ ਹਵਾਨੇ ਵਾਲੀਆਂ, ਚੰਗੇ ਦੁੱਧ ਵਾਲੀਆਂ ਨੇ। ਤੇ ਪੂਰੀ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆਪਾਂ, ਕਿਉਂਕਿ ਜੇ ਮਿੱਤਰੋ ਐ ਹੁੰਦਾ ਨਾ, ਮੱਝ ਇੱਕ ਰੱਖ ਲਓ ਦੁੱਧ ਵਾਲੀ, ਰੱਖ ਲਓ ਚੰਗੀ ਚਾਹੇ, ਜਿਵੇਂ ਵੱਡੀਆਂ ਮੱਝਾਂ ਨੇ ਦੁੱਧ ਪਾਉਣਾ ਜੇ ਕਿਸੇ ਭਰਾ ਨੇ ਮੰਨ ਲਓ ਉਹਨਾਂ ਵਾਸਤੇ ਫਾਇਦੇਮੰਦ ਨੇ।
ਲਓ ਜੀ ਬਾਈ।
ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ ਦਰਸ਼ਕਾਂ ਨੂੰ।
ਲਖਵਿੰਦਰ ਸਿੰਘ ਜੀ।
ਲਖਵਿੰਦਰ, ਠੀਕ ਆ।
ਹਾਂ ਜੀ।
ਲਖਵਿੰਦਰ, ਪਿੰਡ ਬਾਈ?
ਕੋਟਲੀ ਕਲਾਂ ਮੇਰੇ ਨਾਲ।
ਕੋਟਲੀ ਕਲਾਂ, ਜ਼ਿਲ੍ਹਾ ਆਪਣਾ ਬਠਿੰਡਾ ਰਹਿੰਦਾ, ਮਾਨਸਾ, ਠੀਕ ਆ।
ਹਾਂ, ਮਾਨਸਾ ਜੀ। ਹਾਂ,
ਤੇ ਬਾਈ ਲਖਵਿੰਦਰ ਇੱਕ ਵਾਰ ਤਾਂ ਮੋਬਾਈਲ ਨੰਬਰ ਦੱਸ।
ਸੱਤਰ ਅੱਠ ਤਿਹੱਤਰ ਬਹੱਤਰ ਇੱਕ ਸੌ ਬਾਈ।
ਹੂੰ ਠੀਕ ਆ। ਲੈ ਬਾਈ ਲਖਵਿੰਦਰ ਕੋਲੇ ਆ, ਪਿੰਡ ਬਾਈ ਦਾ ਕੋਟਲੀ ਕਲਾਂ ਹਨਾ, ਵੱਡੀ ਕੋਟਲੀ, ਵੱਡੀ ਕੋਟਲੀ ਪਿੰਡ ਆ ਬਾਈ ਦਾ, ਜ਼ਿਲ੍ਹਾ ਮਾਨਸਾ ਰਹਿੰਦਾ।
ਹਾਂ ਕਲਾਂ, ਹਾਂ ਵੱਡੀ ਕੋਟ।
ਤੇ ਲਖਵਿੰਦਰ ਜੇ ਆਪਾਂ ਬਾਈ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਇਸ ਵਾਰ ਸੂ?
ਇਹ ਦੂਜੇ ਸੂਏ ਸੂੰਦੀ ਹੈ ਵੀਰ ਝੋਟੀ।
ਦੂਜੇ ਸੂਏ ਸੂਗੀ।
ਹਾਂ, ਇਹ ਲੈ ਜੂ ਪੰਜ ਸੱਤ ਦਿਨ ਵੀਰੇ ਹਜੇ।
ਕਹਿ ਕਿ ਦਿਨ ਲੈਂਦੀ ਆ? ਪੰਜ ਸੱਤ ਦਿਨ।
ਹਾਂ
ਪੰਜ ਸੱਤ ਦਿਨਾਂ ਦੀ ਮਿੱਤਰੋ ਕੱਚੀ ਹਫਤੇ ਦੀ ਜੇ ਆਪਾਂ ਕਹਿ ਦਈਏ।
ਹਾਂ,
ਤੇ ਬਾਕੀ ਆਰਡਰ ਜਿਹੜਾ ਇਦੋਂ ਹੋਰ ਵਧੀਆ ਤਿਆਰ ਕਰੂ ਹਨਾ।
ਮੈਂ ਤਿਆਰ ਕਰਕੇ ਸੁਣਾ, ਸਾਰੇ ਵਾਲ ਕੱਢ ਕੇ ਸੁਣਾ ਸੀਗਾ ਬਾਰਾਂ ਤੇਰਾਂ ਕਿਲੋ ਦੁੱਧ ਪਹਿਲਾਂ।
ਤੇ ਬਈ ਪਹਿਲਾਂ ਕਿੰਨਾ ਕੁ ਸੀ ਪਹਿਲੇ ਸੂਏ ਦੁੱਧ? ਬਾਰਾਂ ਤੇਰਾਂ ਕਿਲੋ।
ਹਾਂ, ਉਮੀਦ ਤਾਂ ਪੰਦਰਾਂ ਕਿਲੋ ਦੇ, ਆਪਾਂ ਚੌਦਾਂ ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਇਸ ਵਾਰ ਕਿੰਨੀ ਕਮੀ ਦਾ? ਠੀਕ ਹੈ। ਲੈ ਮਿੱਤਰੋ ਪੰਦਰਾਂ ਕਿਲੋ ਦੀ ਬਾਈ ਕਹਿੰਦਾ ਉਮੀਦ ਆ, ਚੌਦਾਂ ਕਿਲੋ ਦੀ ਗਾਰੰਟੀ ਦੇ ਕੇ ਤੋਰਾਂਗੇ।
ਹਾਂ
ਠੀਕ ਆ। ਬਾਕੀ ਤੁਸੀਂ ਪੂਰੀ ਤਸੱਲੀ ਕਰਕੇ ਫੇਰ ਖਰੀਦ ਲਿਓ। ਤੇ ਬਾਈ ਦਾ ਪਿੰਡ ਆ ਕੋਟਲੀ ਤੇ ਲੋਕਲੀ ਤੇ ਜ਼ਿਲ੍ਹਾ ਮਾਨਸਾ ਰਹਿੰਦਾ।
ਹਾਂ ਹਾਂ ਜੀ।
ਲਖਵਿੰਦਰ ਰੇਟ ਦੀ ਗੱਲ ਆਂਦੀ ਬਾਈ
ਰੇਟ ਦਾ ਮੁੱਲ ਇੱਕ ਪੈਂਤੀ ਹੈ ਜੀ।
ਇੱਕ ਪੈਂਤੀ, ਮਾਨਤਾਨ ਹੋ ਜੂ?
ਮਾਨ ਤਾਂ ਖੁੱਲਾ ਕਰਾਂ।
ਲੈ ਮਿੱਤਰੋ ਇੱਕ ਪੈਂਤੀ ਰੇਟ ਕਰਦਾ ਬਾਈ, ਕਹਿੰਦਾ ਮਾਨਤਾਨ ਹੋ ਜੂਗਾ। ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੈਂਸ ਹੈਗੀ ਤੇ ਬਾਕੀ ਤੁਸੀਂ ਜਾਂਚ ਪਰਖ ਕੇ ਲੈ ਸਕਦੇ ਹੋ।
ਹਾਂ,
ਤੇ ਬਾਈ ਦੂਜੇ ਨੰਬਰ ਵਾਲੀ ਕੋਲ ਆਇਆ ਲਖਵਿੰਦਰ, ਇਹ ਮੰਨ ਲਾ ਕਿੰਨੇ ਸੂਏ ਸੂਗੀ?
ਇਹ ਤੀਜੇ ਸੂਏ ਸੂੰਦੀ ਹੈ ਜੀ ਮੈਂ।
ਤੀਜੇ ਸੂਏ ਸੂਣ ਵਾਲੀ ਆ।
ਹਾਂ, ਇਹ ਹਫਤਾ ਲੈ ਜੀ।
ਕਹਿ ਕਿ ਦਿਨ ਲੈ ਜੂਗੀ? ਇੱਕ ਹਫ਼ਤਾ।
ਹਾਂ
ਇੱਕ ਹਫ਼ਤੇ ਜਿਹੜੀ ਇਹ ਮੱਝ ਕੱਚੀ ਆ ਤੇ ਆਰਡਰ ਇਹਨੇ ਵੀ ਸੋਹਣਾ ਬਣਾਇਆ, ਥਣ ਲੇਵਾ ਬਿਲਕੁਲ ਸਾਫ਼ ਲੱਗਿਆ, ਚੰਗੀ ਸਪੇਸ ਤੇ ਥਣ ਲੱਗੇ ਹੋਏ ਨੇ।
ਹਾਂ,
ਤੇ ਬਾਕੀ ਬਾਈ ਮੰਨ ਲਾ ਕਿੰਨਾ ਦੁੱਧ ਪਾਊਗੀ ਇਹ?
ਇਹਦੀ ਪੰਦਰਾਂ ਸੋਲਾਂ ਕਿਲੋ ਦੀ ਹੋ ਰਹੀ ਹੈ ਜੀ।
ਪੰਦਰਾਂ ਸੋਲਾਂ ਕਿਲੋ ਦੀ।
ਹਾਂ
ਵੱਡੀ ਮੱਝ ਆ ਮਿੱਤਰੋ, ਪੰਦਰਾਂ ਸੋਲਾਂ ਕਿਲੋ ਦੀ ਉਮੀਦ ਹੈਗੀ ਆ, ਕਿਉਂਕਿ ਜੇ ਆਪਾਂ ਢਾਂਚਾ ਦੇਖੀਏ ਮੱਝ ਦਾ ਤਾਂ ਢਾਂਚਾ ਜਿਹੜਾ ਬਹੁਤ ਵਧੀਆ।
ਚਮੜੀ ਚੁਮੜੀ ਬਹੁਤ ਬਰੀਕ ਹੈ ਜੀ ਮੈਂ ਦੀ।
ਤਾਂ ਦੁੱਧ ਵਾਲਾ ਮੰਨ ਲਾ ਢਾਂਚਾ ਗਾ, ਪਤਲੀ ਚਮੜੀ ਦੀ ਆ ਤੇ ਥਣ ਲੇਵਾ ਬਿਲਕੁਲ ਸਾਫ਼ ਹੈਗਾ।
ਹਾਂ,
ਤੇ ਬਾਈ ਲਖਵਿੰਦਰ, ਇਹਦੇ ਰੇਟ ਦੀ ਗੱਲ ਆਂਦੀ ਇੱਕ ਪੰਤਾਲੀ, ਮਾਨਤਾਨ ਹੋ ਜੂ?
ਇਹਦਾ ਇੱਕ ਪੰਤਾਲੀ ਹੈ ਜੀ। ਹਾਂ ਜੀ।
ਠੀਕ ਆ, ਇਹਦਾ ਰੇਟ ਇੱਕ ਪੰਤਾਲੀ ਆ, ਮਾਨਤਾਨ ਹੋ ਜੂਗਾ। ਪਹਿਲੀ ਦਾ ਇੱਕ ਪੈਂਤੀ ਹੈ ਨਾ ਬਾਈ?
ਹਾਂ ਜੀ ਹਾਂ।
ਜੇ ਕਈ ਵਾਰ ਕੋਈ ਜੋੜਾ ਲੈ ਲੈਂਦਾ?
ਜੋੜੇ ਫੁੱਲ ਮਾਨਤਾਨ ਕਰ ਦਿਆਂਗੇ।
ਠੀਕ ਆ, ਲੈ ਬਾਈ ਕਹਿੰਦਾ ਜੋੜਾ ਲੈਂਦਾ ਤਾਂ ਫੁੱਲ ਮਾਨਤਾਨ ਕਰ ਦਿਆਂਗੇ। ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਸੱਤਰ ਅੱਠ ਤਿਹੱਤਰ ਬਹੱਤਰ ਇੱਕ ਸੌ ਬਾਈ।
ਠੀਕ ਆ, ਬਾਈ ਨਾਲ ਮਿੱਤਰੋ ਸੰਪਰਕ ਕਰ ਲਿਓ ਤੇ ਆਇਓ ਫਿਰ ਨਾਲ ਹੀ ਆਪਾਂ ਤੁਹਾਨੂੰ ਹੋਰ ਦਿਖਾਉਣੇ।
ਖੋਲ ਦੇ। ਹਾਂ।
ਲੈ ਮਿੱਤਰੋ ਨੇ ਇੱਕ ਆਪਾਂ ਜਾਇਜ਼ ਮੁੱਲ ਦੀ ਮੱਝ ਤੋਰ ਕੇ ਦਿਖਾਉਣੇ ਆ ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਬਿਲਕੁਲ ਸਾਫ ਆ ਤੇ ਸਾਹਮਣੇ ਬੱਚਾ ਖੜਾ। ਹੌਲੀ ਬਾਈ। ਤੇ ਇੱਕ ਨੰਬਰ ਥਣ ਲੇਵਾ ਜਮਾ ਹਨਾ, ਟਾਇਟ ਲੇਵੇ ਦੀ ਆ। ਤੇ ਬਾਕੀ ਬਾਈ ਤੋਂ ਪੁੱਛ ਕੇ ਦੇ ਮੈਂ ਦੁੱਧ ਬਾਅਦ ਕੀ ਹਨਾ ਕੀ ਗੱਲਬਾਤ ਆ ਸਾਰੀ। ਮੋੜ ਲਾ ਬਾਈ। ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ ਤਾਂ ਸਾਫ ਆ ਬਿਲਕੁਲ, ਚੰਗਾ ਸਪੇਸ ਵਾਲਾ ਥਣ ਲੱਗਿਆ ਤੇ ਬਾਕੀ ਦੁੱਧ ਵਾਲੀ ਮੱਝ ਆ ਗਈ। ਲੈ ਚੱਲ ਬਾਈ, ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਉੱਥੇ ਜਾ ਕੇ, ਕੀ ਰੇਟ ਰੂਟ ਕਰਦਾ, ਕੀ ਗੱਲਬਾਤ ਆ, ਕਿੰਨਾ ਦੁੱਧ ਆ।
ਪਚਾਸੀ ਹਜ਼ਾਰ ਜੀ।
ਆ ਜਿਹੜਾ ਸਾਹਮਣੇ ਬੱਚਾ ਦੇਖ ਸਕਦੇ ਤੁਸੀਂ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਨਾਮ ਮੇਰਾ ਜਸਵੀਰ ਸਿੰਘ ਜੀ, ਪਿੰਡ ਕੋਟਫੱਤਾ ਜੀ।
ਠੀਕ ਆ, ਜਸਵੀਰ ਸਿੰਘ, ਪਿੰਡ ਕੋਟ ਫੱਤਾ, ਜ਼ਿਲ੍ਹਾ ਬਠਿੰਡਾ।
ਕੋਟਫੱਤਾ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਜਸਵੀਰ ਨੰਬਰ ਬੋਲੀ ਇੱਕ ਵਾਰੀ ਬਾਈ।
ਸੱਤਰ ਅੱਠ ਸੌ ਛਿਹੱਤਰ ਜੀ, ਛਿਆਸੀ ਇੱਕ ਸੌ ਦਸ ਜੀ।
ਠੀਕ ਆ, ਤੇ ਜਸਵੀਰ ਜੀ ਆਪਾਂ ਬਾਈ ਇਸ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਇਹ ਬਾਈ ਚੌਥੇ ਸੂਏ ਆ ਜੀ।
ਚੌਥੇ ਸੂਏ ਕਰਦੀ ਆਪਣੀ?
ਹਾਂਜੀ, ਜਮਾਂ ਘਰ ਦੀ ਆਪਣੀ।
ਠੀਕ ਆ, ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਵੀਹ ਬਾਈ ਦੇਣੀ।
ਵੀਹ ਬਾਈ ਦਿਨ।
ਹਾਂਜੀ।
ਦੁੱਧ ਦਾ ਇਸ ਟਾਈਮ ਕਿੰਨਾ ਜਸਵੀਰ?
ਦੁੱਧ ਇਸ ਟਾਈਮ ਬਾਰਾਂ ਕਿਲੋ ਆ ਜੀ।
ਬਾਰਾਂ ਕਿਲੋ।
ਹਾਂਜੀ।
ਠੀਕ ਆ, ਤੇ ਪੂਰਾ ਤਸੱਲੀ ਜਮਾ?
ਪੂਰੀ ਜਮਾਂ ਤਸੱਲੀ ਦੀ ਗਾਰੰਟੀ।
ਠੀਕ ਹੈ। ਲੈ ਮਿੱਤਰੋ ਤਸੱਲੀ ਕਰ ਲਿਓ, ਬਾਰਾਂ ਕਿਲੋ ਬਾਈ ਕਹਿੰਦਾ ਤਿਆਰ ਆ ਦੁੱਧ।
ਹਾਂਜੀ
ਤੇ ਸੂਈ ਸੂਈ ਨੂੰ ਟਾਈਮ ਹੋ ਗਿਆ ਬਾਈ ਵੀਹ ਕੁ ਦਿਨ, ਮਗਰ ਕੱਟੀ ਆ।
ਹਾਂਜੀ।
ਤੇ ਜਸਵੀਰ ਰੇਟ ਦੀ ਗੱਲ ਆਂਦੀ ਬਾਈ?
ਰੇਟ ਆਪਣਾ ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ, ਮਾਨਤਾਨ ਹੋ ਜੂ?
ਬਾਕੀ ਮੌਕੇ ਤੇ ਹਜ਼ਾਰ ਦੋ ਹਜ਼ਾਰ ਹੋ ਜੂ ਜੀ।
ਠੀਕ ਹੈ, ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ, ਰੇਟ ਪਚਾਸੀ ਹਜ਼ਾਰ ਕਰਦਾ ਮਿੱਤਰੋ, ਜਾਇਜ਼ ਰੇਟ ਆ, ਚੰਗੀ ਮੱਝ ਆ ਕਿ ਮਗਰ ਕੱਟੀ ਆ। ਤੇ ਬਾਕੀ ਜਸਵੀਰ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
ਸੱਤਰ ਅੱਠ ਸੌ ਛਿਹੱਤਰ ਜੀ, ਛਿਆਸੀ ਇੱਕ ਸੌ ਦਸ ਜੀ।
ਪਿੰਡ ਬਾਈ ਦਾ ਕੋਟ ਫੱਤਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।
ਫੱਤਾ ਜੀ, ਬਠਿੰਡਾ ਜੀ।
ਬਾਈ ਜਸਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਸੰਪਰਕ ਕਰਕੇ ਪੂਰੀ ਤਸੱਲੀ ਕਰਕੇ ਮੱਝ ਚੋ ਕੇ ਖਰੀਦ ਸਕਦੇ ਹੋ। ਦੋ ਟਾਈਮ ਬਾਈ ਚਵਾ ਸਕਦੇ ਹੋ? ਠੀਕ ਹੈ, ਚੋ ਕੇ ਫੇਰ ਤੁਸੀਂ ਖਰੀਦ ਸਕਦੇ ਹੋ ਪੂਰੀ ਤਸੱਲੀ ਕਰਕੇ।
ਤਿੰਨ ਟਾਈਮ ਚੋਲੇ।
ਪਿੰਡ ਕੋਟ ਕੋਟ ਫੱਤਾ, ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ ਇੱਕ ਨਾ ਝੋਟੀ ਬਾਈ ਹੋਰ ਤੋਰ ਕੇ ਦਿਖਾਉਣਾ, ਚੰਗੀ ਆ। ਤੇ ਬਾਕੀ ਬਾਈ ਮਨਜੀਤ ਕੋਲੇ ਆ, ਮਨਜੀਤ ਨੂੰ ਸਾਰੇ ਜਾਣਦੇ ਆ ਤੇ ਪੂਰੀ ਗੱਲਬਾਤ ਵੀ ਕਰਾਵਾਂ ਮਨਜੀਤ ਨਾਲ, ਕਾਫੀ ਟਾਈਮ ਬਾਅਦ ਅੱਜ ਦੱਸਿਆ।
ਹਾਂਜੀ,
ਮੋੜਦਾ ਬਾਈ।
ਹੋਰ ਜਾਊਂਗਾ।
ਤੇ
ਹਾਂ, ਟੁੱਟ ਗਿਆ।
ਬਾਕੀ ਚੰਗੀ ਝੋਟੀ ਆ, ਚੰਗੇ ਦੁੱਧ ਵਾਲੀ ਆ ਤੇ ਦੁੱਧ ਵੀ ਬਾਈ ਚੰਗਾ ਤਿਆਰ ਦੱਸਦਾ ਤੇ ਝੋਟੀ ਵੀ ਸੰਗਾਰੀ ਹੋਈ ਆ ਪੂਰੀ ਮਿੱਤਰੋ, ਕਮੀ ਕੋਈ ਨਹੀਂ ਹੈਗੀ। ਤੇ ਲੈ ਚੱਲ ਬਾਈ ਬੰਨ ਦੇ,
ਬਹਿ ਜਾ ਲੱਗੇ, ਇੱਥੇ ਖੜਾ ਲਾ ਬੰਦੇ ਨਾ ਨਾਲ।
ਕਮਾਲ ਕਰੀ ਪਈ ਆ ਮਿੱਤਰੋ। ਤੇ ਬਾਕੀ ਮਨਜੀਤ ਨਾਲ ਕਰਦੇ ਆ ਗੱਲ।
ਹਾਂ,
ਮਨਜੀਤ ਇੱਧਰ ਨੂੰ ਹੋ ਮਾੜਾ ਮੂਹਰੇ।
ਲਓ ਜੀ ਲਓ।
ਤੇ ਥਣ ਲੇਵਾ ਜੇ ਆਪਾਂ ਗੱਲ ਕਰੀਏ ਬਿਲਕੁਲ ਸਾਫ ਬਾਈ ਹਨਾ। ਤੇ ਬਾਕੀ ਮਨਜੀਤ ਨਾਲ ਕਰਦੇ ਆਂ ਗੱਲ। ਅਮ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਨਾਮ ਦੱਸੋ ਪਹਿਲਾਂ ਆਪਣਾ।
ਹਾਂ ਜੀ, ਮੇਰਾ ਨਾਮ ਮਨਜੀਤ ਸਿੰਘ।
ਠੀਕ ਆ।
ਪਿੰਡ ਦਸੌਂਧੀਆ, ਜ਼ਿਲ੍ਹਾ ਮਾਨਸਾ।
ਠੀਕ ਆ।
ਤੇ ਪਹਿਲਾਂ ਮੈਨੂੰ ਜਿਹੜੇ ਸਾਰੇ ਚੈਨਲ ਵਾਲੇ ਵੀਰ ਅਨੁਮੋਹ ਪਿਆਰ ਕਰਦੇ ਨੇ, ਦੇਖਦੇ ਨੇ, ਬਾਈ ਦਾ ਚੈਨਲ ਦਿਨ ਚੌਗੁਣੀ ਰਾਤ ਚੌਗੁਣੀ ਤਰੱਕੀ ਕਰੇ।
ਠੀਕ ਆ।
ਤੇ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਇੱਕ ਤਾਂ ਬਾਈ ਮਨਜੀਤ ਦੱਸੀ, ਪਹਿਲਾਂ ਬੜਾ ਟਾਈਮ ਹੋ ਗਿਆ, ਮੰਨ ਕੇ ਚੱਲੇ ਵੀ ਤਿੰਨ ਚਾਰ ਮਹੀਨੇ ਹੋ ਗਏ ਦੇਖਿਆ ਨਹੀਂ, ਕੀ ਗੱਲ?
ਵੀਰੇ ਮੈਂ ਚੰਡੀਗੜ੍ਹ ਸੀਗਾ।
ਠੀਕ ਆ।
ਤੇ ਪ੍ਰਾਪਰਟੀ ਦਾ ਕੰਮ ਵੀ ਆਪਣਾ ਨਾਲ।
ਵੀ ਉੱਥੇ ਹੀ ਰਹਿਣ ਲੱਗੇ ਸੀ।
ਹਾਂ, ਉਹਦਾ ਕਰਕੇ ਥੋੜਾ ਜਿਹਾ ਬਿਜ਼ੀ ਸੀਗਾ, ਉਧਰ ਸੌਦੇ ਚੱਲੀ ਜਾਂਦੇ ਸੀਗੇ।
ਠੀਕ ਆ।
ਤੇ ਹੁਣ ਆਪਾਂ ਰੈਗੂਲਰ ਮੰਡੀਆਂ ਤੇ ਆਇਆ ਕਰਾਂਗੇ।
ਮੰਡੀਆਂ ਤੇ ਆਇਆ ਕਰਾਂਗੇ।
ਹਾਂਜੀ ਹਾਂਜੀ।
ਠੀਕ ਆ। ਮਨਜੀਤ, ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਇਹ?
ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਬਈ ਪੰਜ ਦਿਨ।
ਉਹ ਸਾਹਮਣੇ ਬੱਚਾ ਬੈਠਾ ਨਾ।
ਹਾਂਜੀ ਹਾਂਜੀ ਹਾਂਜੀ।
ਪੰਜ ਦਿਨਾਂ ਦੀ ਸੂਈ ਆ ਮਿੱਤਰੋ। ਮਨਜੀਤ, ਦੁੱਧ ਕਿੰਨਾ ਬਾਈ ਇਸ ਟਾਈਮ?
ਦੁੱਧ ਬਾਈ ਜੀ ਤਿੰਨ ਕਿਲੋ ਬੱਚੇ ਨੂੰ ਛੱਡ ਦੇਣ, ਡੂਢ ਕਿਲੋ ਉਸ ਵੇਲੇ, ਡੂਢ ਕਿਲੋ ਉਸ ਵੇਲੇ।
ਠੀਕ ਆ। ਠੀਕ ਆ।
ਤੇ ਬਾਰਾਂ ਕਿਲੋ ਚੋਣਾ, ਪੰਦਰਾਂ ਕਿਲੋ ਤਿਆਰ ਆ।
ਪੰਦਰਾਂ ਕਿਲੋ ਤਿਆਰ ਆ।
ਅਠਾਰਾਂ ਪਲੱਸ ਦੁੱਧ ਦੇਊਗੀ।
ਠੀਕ ਆ। ਤੇ ਤਸੱਲੀ ਕਰਾ ਦੇਂਗਾ?
ਹਾਂ ਬਾਈ ਜੀ।
ਕਈ ਵਾਰ ਕੰਡਾ ਕੋਈ ਨਾਲ ਲਿਆਵੇ।
ਮੇਰੀ ਗੱਲ ਸੁਣ ਲੈ ਯਾਰ, ਪੰਦਰਾਂ ਦੀ ਅਸੀਂ ਚਵਾ ਕੇ ਬਾਰਾਂ ਕਿਲੋ ਚਵਾ ਦਾਂਗੇ, ਜੇ ਬੱਚੇ ਤੋਂ ਬਿਨਾਂ ਚੋਣਾ ਪੰਦਰਾਂ ਚਵਾ ਦਾਂਗੇ।
ਠੀਕ ਆ।
ਤੇ ਬੱਚੇ ਨੂੰ ਛੱਡ ਕੇ ਬਾਰਾਂ ਕਿਲੋ ਨਾਪ ਕੇ ਦੇਵਾਂਗੇ।
ਨਾਪ ਕੇ ਦੇਵਾਂਗੇ।
ਠੀਕ ਹੈ।
ਮਿੱਤਰੋ,
ਜੇ ਅਗਰ ਘੱਟ ਵੱਧ ਹੋਊਗਾ ਤਾਂ ਉਹ ਗੱਲ ਤੇ ਅਸੀਂ ਹੈਗੇ ਆ ਵਾਪਸ ਉਹ ਕਰਨ ਨੂੰ।
ਠੀਕ ਆ। ਲੈ ਮਿੱਤਰੋ, ਬਾਈ ਕੰਡਾ ਭਰਾ ਨਾਲ ਲਿਓ, ਠੀਕ ਆ। ਘਰੇ ਚੋਕੇ ਦੇਖ ਲਿਓ ਜੇ ਕਿਸੇ ਦਾ ਮਨ ਨਹੀਂ ਖੜਦਾ, ਜਿੰਨਾ ਬਾਈ ਨੇ ਦੁੱਧ ਕਿਹਾ ਓਨਾ ਹੋਇਆ ਤਾਂ ਲੈ ਜਾਓ।
ਹਾਂ, ਮੰਡੀ ਦੇ ਠੇਕੇਦਾਰਾਂ ਤੋਂ ਖਵਾ ਦਿਓ, ਠੀਕ ਆ। ਚਾਰ ਦਿਨ ਚੋਲੋ, ਪੰਜ ਚੋਲੋ, ਜੇ ਦੁੱਧ ਵਧਿਆ ਤਾਂ ਰੱਖ ਲਿਓ, ਜੇ ਉਹ ਹੋਇਆ ਕਿਰਾਇਆ ਅਸੀਂ ਖੁਦ ਦੇਵਾਂਗੇ।
ਠੀਕ ਆ। ਠੀਕ ਆ, ਆਉਣ ਜਾਣ ਦਾ ਕਿਰਾਇਆ ਦੇਵਾਂਗੇ ਆਪਾਂ।
ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਚੰਗੀ ਝੋਟੀ ਚੰਗੇ ਦੁੱਧ ਵਾਲੀ ਆ, ਦੂਜੇ ਸੂਏ ਆ, ਠੀਕ ਆ। ਪੰਜ ਕੁ ਦਿਨਾਂ ਦੀ ਸੂਈ ਹੋਈ ਆ, ਚੰਗਾ ਦੁੱਧ ਤਿਆਰ ਆ।
ਹੂੰ।
ਤੇ ਮਨਜੀਤ, ਰੇਟ ਦੀ ਗੱਲ ਆ ਜਾਂਦੀ ਬਾਈ।
ਰੇਟ ਵੀਰੇ ਮੰਗੀ ਦਾ ਇੱਕ ਸੱਤਰ ਜਾਂਦੇ, ਇੱਕ ਪੈਂਤੀ ਦੇਵਾਂਗੇ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ ਹਾਂਜੀ। ਤੇ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਠੀਕ ਆ। ਨੰਬਰ ਬੋਲ। ਹੂੰ ਪਿੰਡ ਬਾਈ ਦਾ ਦਸੌਂਦੀ ਆ।
ਹਾਂਜੀ ਹਾਂਜੀ।
ਜ਼ਿਲ੍ਹਾ ਮਾਨਸਾ। ਤੇ ਬਾਕੀ ਨਾਲ ਬਾਈ ਸੰਪਰਕ ਕਰ ਸਕਦੇ ਹੋ।
ਹਾਂਜੀ, ਪੰਜਾਬ।
ਜੇ ਕਿਸੇ ਨੇ ਮੰਨ ਲਾ ਆਨਲਾਈਨ ਖਰੀਦਣੀ ਆ, ਉਹ ਵੀ ਸੰਪਰਕ ਕਰ ਸਕਦਾ ਹਨਾ।
ਹਾਂਜੀ, ਹਾਂਜੀ ਉਹਦਾ ਤੁਹਾਡੇ ਚੈਨਲ ਰਾਹੀਂ ਆਊਗਾ ਤਾਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ। ਬਾਕੀ ਕਈ ਵਾਰ ਕੋਈ ਆਉਂਦਾ ਨਹੀਂ, ਮੰਨ ਲਾ ਬੰਦਾ ਵਾਲਾ ਕਹਿੰਦਾ ਮਨਜੀਤ ਜੀ ਨੂੰ ਜਿਵੇਂ ਜਾਣਦੇ ਆ ਵੀ ਪੁਰਾਣਾ ਕੰਮ ਆ, ਤਾਂ ਬਾਈ ਤਸੱਲੀ ਤੇ ਭੇਜ ਦੂ।
ਹਾਂਜੀ ਹਾਂਜੀ। ਨਾ। ਭੇਜ ਦੇਵਾਂਗੇ ਜੀ, ਕੋਈ
ਠੀਕ ਆ। ਤੇ ਮਿੱਤਰੋ, ਬਾਈ ਕਹਿੰਦਾ ਤਸੱਲੀ ਤੇ ਭੇਜ ਦਿਆਂ, ਕਈ ਵਾਰ ਕੋਈ ਜਾਣਦੇ ਆ ਭਰਾ, ਬਾਕੀ ਸਾਰੇ ਮਨਜੀਤ ਨੂੰ ਭੁੱਲਿਆ ਨਹੀਂ ਕੋਈ, ਕਿਉਂਕਿ ਹਰੇਕ ਮੰਡੀ ਤੇ ਹੁੰਦੀ ਆ।
ਹਾਂ।
ਬਾਕੀ ਤਿੰਨ ਚਾਰ ਮਹੀਨੇ ਹੁਣ ਥੋੜਾ ਜਿਹਾ ਬਿਜੀ ਸੀਗਾ ਤੇ ਹੁਣ ਰੈਗੂਲਰ ਮੰਡੀਆਂ ਤੇ ਬਾਈ ਮਨਜੀਤ ਮਿਲਿਆ ਕਰੂਗਾ। ਬਾਕੀ ਬਾਈ ਦਾ ਦਲਾਲੀ ਦਾ ਕੰਮ ਆ ਦਵਾਉਣ ਦਾ ਹਨਾ ਬਾਈ।
ਹਾਂਜੀ ਹਾਂਜੀ।
ਚੰਗੇ ਗਾਹਕ ਆਉਂਦੇ ਆ, ਚੰਗਾ ਕਾਰੋਬਾਰ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਆਜੋ ਮਿੱਤਰੋ, ਮੰਡੀ ਦੇ ਵਿੱਚ ਹੋਰ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ। ਲੈ ਮਿੱਤਰੋ ਨਾ ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣ ਲੱਗਾ, ਚੰਗੇ ਬਿੱਠ ਪੁੜੇ ਦੀ ਆ ਤੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਥਣ ਲੇਵਾ ਸਾਫ ਆ, ਇੱਕ ਨੰਬਰ ਆ। ਤੁਰਦੀ ਤੁਸੀਂ ਚੈੱਕ ਕਰ ਲਓ, ਟਾਇਟ ਜੇ ਲੇਵੇ ਦੀ ਆ। ਤੋਰ ਲੈ ਤੋਰ ਲੈ ਬਾਈ। ਤੇ ਬਾਕੀ ਸਮਾਈ ਦੇ ਵਿੱਚ ਚੰਗੀ ਹਨਾ ਜੇ ਆਪਾਂ ਗੱਲ ਕਰ ਲਈਏ। ਤੇ ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਤੇ ਚੰਗੇ ਦੁੱਧ ਵਾਲੀ ਆ, ਤਾਜ਼ੀ ਸੂਈ ਹੋਈ ਆ। ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ।
ਥਣ ਲੇਵਾ ਬਿਲਕੁਲ ਸਾਫ ਆ। ਤੇ ਸਾਹਮਣੇ ਜੇ ਆਪਾਂ ਗੱਲ ਕਰ ਲਈਏ, ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਆ ਬੈਠਾ ਨਾ, ਤੇ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ ਤੇ ਡਿਟੇਲ ਪੁੱਛ ਕੇ ਦਿੰਦੇ ਆ ਕਦੋਂ ਸੂਈ ਆ, ਕਿੰਨਾ ਦੁੱਧ ਆ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਣਾ ਡਿਟੇਲ ਸਾਰੀ। ਅਹ ਬਾਈ ਸਤਿ ਸ਼੍ਰੀ ਅਕਾਲ। ਉੱਚਾ ਬੋਲੀ ਉਹਨਾਂ ਨੂੰ ਹੋ ਜਾ ਮਾੜਾ ਜਿਹਾ। ਤੇ ਬਾਈ ਨਾਮ ਦੱਸੀ ਕਰਾਂ।
ਤਰਸੇਮ ਸਿੰਘ ਬਾਈ।
ਠੀਕ ਆ, ਤਰਸੇਮ, ਪਿੰਡ ਬਾਈ?
ਭੈਣੀ ਬਾਗਾ ਬਾਈ।
ਭੈਣੀ ਬਾਗਾ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਠੀਕ ਆ, ਤਰਸੇਮ ਨੰਬਰ ਬੋਲੀ ਇੱਕ ਵਾਰੀ ਬਾਈ।
ਸਤਾਨਵੇਂ ਸੱਤ ਸੌ ਨੱਬੇ ਇਕਾਨਵੇਂ ਦੋ ਛਿਆਨਵੇਂ।
ਠੀਕ ਆ, ਤੇ ਤਰਸੇਮ ਜੇ ਆਪਾਂ ਇਹ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਆ?
ਇਹ ਦੂਜੇ ਸੂਏ ਆ।
ਦੂਜੇ ਸੂਏ, ਠੀਕ ਆ। ਤੇ ਬਾਈ ਕਿੰਨੇ ਮੰਨ ਲਾ ਟਾਈਮ ਦੀ ਸੂਈ ਹੋਈ ਆ?
ਇਹਨੂੰ ਹੋ ਗਏ ਦਸ ਦਿਨ ਸੂਈ ਨੂੰ।
ਦਸ ਦਿਨ। ਤੇ ਦੁੱਧ ਇਸ ਟਾਈਮ ਕਿੰਨਾ ਬਾਈ?
ਬਾਰਾਂ ਲੀਟਰ।
ਲੈ ਮਿੱਤਰੋ, ਬਾਰਾਂ ਲੀਟਰ ਬਾਈ ਦੁੱਧ ਤਿਆਰ ਦਾ ਤਰਸੇਮ। ਤੇ ਤਸੱਲੀ ਬਾਈ ਕਰਵਾ ਦੇਗਾ?
ਹਾਂ ਬਾਈ, ਕਰਵਾ ਦਾਂਗੇ।
ਠੀਕ ਆ, ਤਸੱਲੀ ਬਾਈ ਕਰ ਕਰਕੇ ਲੈ ਜਾਓ ਪੂਰੀ ਜਮਾ।
ਤਿੰਨ ਡੰਗ ਚੋਲੇ।
ਠੀਕ ਆ, ਦੋ ਤਿੰਨ ਡੰਗ ਚੋ ਸਕਦੇ ਹੋ। ਤੇ ਰੇਟ ਬਾਈ ਤਰਸੇਮ?
ਇਹਦਾ ਇੱਕ ਦਸ ਦੀ ਦੇਣੀ ਆ ਬਾਈ।
ਇੱਕ ਦਸ ਦੀ। ਮਾਨਤਾਨ ਹੋਣਾ ਨਹੀਂ, ਇੱਕ ਦਸ ਚੁੱਕੇ ਹੋ ਜੂ?
ਬਸ ਛੱਡਣੀ ਆਪਾਂ ਇੱਕ ਦਸ ਦੀ, ਮੁੱਲ ਤਾਂ ਕਿੰਨੀ ਕਰਾ ਲਾ।
ਮੁੱਲ ਵਾਧਾ ਮੰਨ ਲੈ ਇੱਕ ਦਸ ਦੀ ਐਂਡ ਹੀ ਆ।
ਐਂਡ ਹੀ ਆ।
ਮਾਨਤਾਨ ਵਿੱਚੋਂ ਕਰਤਾ?
ਹਾਂ, ਕਰ ਦਾਂਗੇ।
ਠੀਕ ਆ, ਲੈ ਬਈ ਮਿੱਤਰੋ, ਬਾਕੀ ਸੰਪਰਕ ਕਰ ਸਕਦੇ ਹੋ ਬਾਈ ਤਰਸੇਮ ਨਾਲ, ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਤੇ ਬਾਈ ਆਪਣੇ ਕੋਲ ਘਰੇ ਵੀ ਹੁੰਦੀਆਂ ਨੇ?
ਹਾਂ, ਘਰੇ ਹੁੰਦੀਆਂ ਬਾਈ।
ਠੀਕ ਆ, ਕਈ ਵਾਰ ਕਿਸੇ ਦਾ ਮਨ ਨਹੀਂ ਖੜਦਾ ਤਾਂ ਦੋ ਤਿੰਨ ਟਾਈਮ ਤਸੱਲੀ ਕਰਕੇ ਚੋ ਕੇ।
ਆਪਣੇ ਘਰੇ ਵੀਹ ਵੀਹ ਲੀਟਰ ਵਾਲੀਆਂ ਖੜੇ ਆ, ਤਿਆਰ ਆ ਜਮਾ ਵੀਹ।
ਠੀਕ ਆ, ਵੀਹ ਲੀਟਰ ਦੁੱਧ ਤਿਆਰ ਆ?
ਹਾਂ, ਜਮਾ।
ਲੈ ਮਿੱਤਰੋ, ਕੰਡਾ ਲੈ ਕੇ ਨਾਲ ਆ ਜਿਓ, ਬਾਈ ਕੋਲੇ ਵੀਹ ਲੀਟਰ ਤਿਆਰ ਦੁੱਧ ਵਾਲੀਆਂ ਘਰੇ ਖੜੀਆਂ ਹੁੰਦੀਆਂ ਨੇ ਤੇ ਤਸੱਲੀ ਕਰਕੇ ਪੂਰੀ ਫੇਰ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਤਰਸੇਮ ਨਾਲ ਸੰਪਰਕ ਕਰ ਲਿਓ, ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਬੈਠਾ ਹੁੰਦਾ ਮੂਰੇ। ਲੈ ਵੀ ਮਿੱਤਰੋ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਝੋਟੀ ਚੰਗੀ ਆ ਤੇ ਬਾਕੀ ਥਣ ਲੇਵਾ ਸਾਫ ਆ ਬਿਲਕੁਲ। ਤੇ ਮੋੜਦਾ ਬਾਈ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਡਿਟੇਲ ਤੁਹਾਨੂੰ ਪੁੱਛ ਕੇ ਦੇਵਾਂਗੇ।
ਦੁੱਧ ਕਿੰਨਾ ਕਹਿਣਾ?
ਤੇ ਸਾਹਮਣੇ ਜਿਹੜਾ ਬੱਚਾ ਤੁਸੀਂ ਉਹ ਵੀ ਦੇਖ ਸਕਦੇ ਹੋ, ਤਾਜੀ ਸੂਈ ਹੋਈ ਆ, ਤਾਜੀ ਬਿਲਕੁਲ ਤਾਜੀ ਸੂਈ ਹੋਈ ਆ। ਤੇ ਬਾਕੀ ਤੁਸੀਂ ਥਣ ਲੇਵਾ ਦੇਖ ਹੀ ਲਿਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਪੂਰੀ ਜਾਣਕਾਰੀ ਲੈ ਕੇ ਆਉਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਪਹਿਲਾਂ।
ਗੁਰਪ੍ਰੀਤ ਸਿੰਘ ਜੀ।
ਠੀਕ ਆ ਗੁਰਪ੍ਰੀਤ ਬਾਈ, ਪਿੰਡ ਕਿਹੜਾ?
ਪਿੰਡ ਬੱਲੋ ਜੀ।
ਬੱਲੋ, ਜ਼ਿਲ੍ਹਾ ਬਠਿੰਡਾ?
ਹਾਂਜੀ।
ਠੀਕ ਆ, ਚੌਕਲੇ?
ਹਾਂਜੀ।
ਠੀਕ ਆ, ਤੇ ਗੁਰਪ੍ਰੀਤ ਬਾਈ ਜੇ ਝੋਟੀ ਦੀ ਆਪਾਂ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਇਹ ਦੂਜੇ ਤੀਜੇ ਜੀ।
ਤੀਜੇ ਸੂਏ, ਠੀਕ ਆ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਉਹ ਦਸ ਦਿਨ ਹੋ ਗਏ ਜੀ।
ਦਸ ਦਿਨ। ਦੁੱਧ ਕਿੰਨਾ ਬਾਈ?
ਦੁੱਧ ਬਾਰਾਂ ਲੀਟਰ ਜੀ।
ਪੂਰਾ?
ਹਾਂਜੀ।
ਤਸੱਲੀ ਹੈ ਜਮਾ?
ਹਾਂਜੀ।
ਠੀਕ ਆ, ਤੇ ਰੇਟ ਦੀ ਗੱਲ ਐ ਗੁਰਪ੍ਰੀਤ, ਰੇਟ ਬਾਈ?
ਰੇਟ ਇਹਦਾ ਨੱਬੇ ਹਜ਼ਾਰ ਜੀ।
ਨੱਬੇ ਹਜ਼ਾਰ, ਤੇ ਮਾਨਤਾਨ ਹੋ ਜੂ?
ਕਰ ਦਾਂਗੇ ਜੀ।
ਠੀਕ ਆ, ਨੰਬਰ ਬੋਲੀ ਬਾਈ ਇੱਕ ਵਾਰੀ।
ਨੰਬਰ ਨੜਿਨਵੇਂ ਇੱਕ ਸੌ ਉਨਾਹਠ ਜੀ ਅਠਾਈ ਸੱਤ ਸੌ ਤੀਹ ਜੀ।
ਪਿੰਡ ਬਾਈ ਦਾ ਬੱਲੋ?
ਹਾਂਜੀ।
ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਮਿੱਤਰੋ, ਤੇ ਪੂਰੀ ਜਾਂਚ ਪਰਖ ਕੇ ਖਰੀਦ ਸਕਦੇ ਹੋ, ਦੋ ਟਾਈਮ ਤਸੱਲੀ ਵੀ ਕਰ ਸਕਦੇ ਹੋ ਨਾ ਬਾਈ?
ਹਾਂਜੀ ਹਾਂਜੀ।
ਤਸੱਲੀ ਬਾਈ ਕਹਿੰਦਾ ਕਰ ਸਕਦੇ ਹੋ। ਚੰਗੀ ਮੱਝ ਹੈਗੀ, ਤਾਜੀ ਸੂਈ ਹੋਈ ਆ, ਚੰਗੇ ਦੁੱਧ ਵਾਲੀ ਆ, ਰੇਟ ਵੀ ਜਾਇਜ਼ ਆ, ਕਿਉਂਕਿ ਹੁਣ ਜਿਵੇਂ ਰੇਟ ਮੰਨ ਲਓ ਮਹਿੰਗਾਈ ਆ ਗਈ ਬਈ ਹਨਾ?
ਹਾਂਜੀ।
ਮੰਦਾ ਗਾ?
ਮੰਦਾ।
ਬੁਰਾ ਹਾਲ ਆ ਨਹੀਂ ਤੇਜ਼ੀ ਨਾਲ ਕਹਿੰਦੇ ਆ। ਠੀਕ ਆ, ਅੱਜ ਅੱਜ ਥੋੜਾ ਜਿਹਾ ਮੰਨ ਲਾ ਬਾਈ ਕਹਿੰਦਾ ਮੰਦਾ ਗਾ, ਮਾਲ ਜ਼ਿਆਦੇ ਆ ਜਾਂਦਾ ਕਿਉਂਕਿ ਵੱਡੀ ਮੰਡੀ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਦਾ ਬੱਲੋ, ਜ਼ਿਲ੍ਹਾ ਬਠਿੰਡਾ। ਤੇ ਆਪਾਂ ਜੇ ਗੱਲ ਕਰ ਲਈਏ ਮਿੱਤਰੋ ਨਾ, ਗਾਵਾਂ ਵੀ ਚੰਗੀਆਂ ਆ ਜਾਂਦੀਆਂ ਨੇ ਤੇ ਚੰਗੇ ਲੇਵੇ ਵਾਲੀ ਹਨਾ। ਬਾਕੀ ਜੇ ਦੇਖ ਲਓ ਆ ਮੱਝ ਹੁਣ ਜਿਵੇਂ ਸੂਈ ਹੋਈ ਆ, ਤੇ ਆ ਗਾਂ ਵੀ ਚੰਗੇ ਲੇਵੇ ਦੀ ਹਨਾ, ਚੰਗੇ ਦੁੱਧ ਵਾਲੀ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਆ ਤੇ ਚੰਗੀ ਆ, ਛੋਟੀ ਆ ਤੇ ਦੁੱਧ ਵਾਲੀ ਚੰਗੀ ਵਾਲੀ ਆ। ਬਾਕੀ ਵਧੀਆ ਪਸ਼ੂ ਪਹੁੰਚਦੇ ਆ। ਜੇ ਕਿਸੇ ਭਰਾ ਨੇ ਕੋਈ ਬੂਰੀ ਮੱਝ ਲੈਣੀ ਜਾਂ ਕਾਲੀ ਲੈਣੀ ਆ ਤਾਂ ਉਹ ਵੀ ਮਿਲ ਜਾਂਦੀਆਂ, ਚੰਗੀਆਂ ਵੀ ਮਿਲ ਜਾਂਦੀਆਂ ਬਰੀਡ ਵਾਲੀਆਂ, ਤੇ ਮਤਲਬ ਘਟੀਆ ਵੀ ਮਿਲ ਜਾਂਦੀਆਂ ਨੇ। ਲੈ ਵੀ ਮਿੱਤਰੋ, ਆਪਾਂ ਨੇ ਇੱਕ ਤੁਹਾਨੂੰ ਚੰਗੀ ਮੱਝ ਤੋਰ ਕੇ ਦਿਖਾਉਣ ਲੱਗੇ ਆ, ਜਿਹੜੀ ਕਿ ਹਾਲਾ ਵਧੀਆ ਮੋਹਰਾ ਕੁਆਲਿਟੀ ਦੀ ਹੈ ਨਾ। ਜਿਵੇਂ ਇੱਕ ਵਾਰੀ ਤੋਰ ਕੇ ਦਿਖਾਉਣਾ, ਤੁਰਦੀ ਤੁਸੀਂ ਚੈੱਕ ਕਰ ਲਿਓ ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਤੇ ਮੈਂ ਬਾਈ ਤੋਰੀ ਮਾੜਾ ਕਰਾ ਦਵਾਈ ਕਰਾ। ਥਣ ਲੇਵੇ ਦੀ ਬਿਲਕੁਲ ਸਾਫ ਆ ਤੇ ਚੰਗੇ ਦੁੱਧ ਵਾਲੀ ਆ, ਤਾਜ਼ੀ ਸੂਈ ਹੋਈ ਆ, ਮੋਹਰਾ ਨਸਲ ਦੀ ਮੈਂਸ ਆ ਵਧੀਆ। ਮੰਡੀ ਤੇ ਲੈ ਕੇ ਆਏ ਹੋਏ ਸੀ ਬਾਈ ਵੀਹ ਵਾਲੀ ਤੇ ਮੌੜ ਮੰਡੀ ਪਹੁੰਚੇ ਹੋਏ ਸੀਗੇ। ਤੇ ਬਾਕੀ ਪੂਰੀ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ। ਤੇ ਜੇ ਕਿਸੇ ਭਰਾ ਨੇ ਮੰਨ ਲਾ ਸ਼ੌਂਕ ਦੀ ਚੰਗੀ ਮੱਝ ਰੱਖਣੀ ਹਨਾ, ਘਰੇ ਖੜੀ ਵੀ ਮੰਨ ਲਾ ਸੋਹਣੀ ਲੱਗੇ, ਤਾਂ ਉਹ ਮੱਝ ਆਪਾਂ ਤੁਹਾਨੂੰ ਅੱਜ ਦਿਖਾਉਣ ਲੱਗੇ ਆ। ਬੰਨ ਦੇ ਬਾਈ, ਤਾਜ਼ੀ ਸੂਈ ਹੋਈ ਆ ਤੇ ਆਪਾਂ ਗੱਲਬਾਤ ਬਾਈ ਨਾਲ ਕਰਦੇ ਆ, ਸਾਰੀ ਡਿਟੇਲ ਲੈ ਕੇ ਦਿੰਨੇ ਆ ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਅਮਰੀਕ ਸਿੰਘ ਜੀ।
ਠੀਕ ਆ ਬਾਈ ਅਮਰੀਕ, ਪਿੰਡ
ਘੁੰਨਸ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਸੰਤਾਂ ਵਾਲਾ ਪਿੰਡ।
ਹਾਂਜੀ ਹਾਂ।
ਠੀਕ ਆ। ਤੇ ਅਮਰੀਕ ਬਾਈ ਜੇ ਆਪਾਂ ਗੱਲ ਕਰ ਲਈਏ ਝੋਟੀ ਦੀ, ਮੰਨ ਲਾ ਕਿੰਨੇ ਸੂਏ?
ਦੂਜੇ ਸੂਏ ਜੀ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਛੇ ਦਿਨ ਹੋ ਗਏ ਜੀ।
ਛੇ ਦਿਨਾਂ ਦੀ ਸੂਈ ਆ ਮਿੱਤਰੋ। ਤੇ ਦੁੱਧ ਬਾਈ?
ਦੁੱਧ ਪੰਦਰਾਂ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਤਿਆਰ ਆ ਦੁੱਧ। ਪਹਿਲੇ ਸੂਏ ਪੰਦਰਾਂ ਲੀਟਰ ਦਿੱਤਾ ਜੀ, ਹੁਣ ਦੂਜੇ ਸੂਏ ਸੂਈ।
ਪੰਦਰਾਂ ਲੀਟਰ। ਹਾਂ ਜੀ।
ਪੰਦਰਾਂ ਲੀਟਰ ਹੁਣ ਤਿਆਰ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਛੇ ਦਿਨ ਹੋ ਗਏ।
ਛੇ ਦਿਨਾਂ ਦੀ ਸੂਈ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ ਆ। ਤੇ ਬਾਈ ਕਈ ਵਾਰ ਯਕੀਨ ਨਹੀਂ ਕਰਦਾ ਅਗਲਾ ਯਾਰ, ਕਹਿੰਦਾ ਵੀ ਪੰਦਰਾਂ ਐਵੇਂ ਹੀ ਕਹਿੰਦੇ ਆ, ਤਸੱਲੀ ਹੋ ਜੂਗੀ?
ਹਾਂ ਹਾਂ, ਹੋ ਜੂ, ਹੋ ਜੂ।
ਕੰਡਾ ਲੈ ਕੇ ਆ ਜੇ।
ਹਾਂ ਹਾਂ ਹਾਂ।
ਲੈ ਬਾਈ ਕੰਡਾ ਲੈ ਕੇ ਆ ਜਾਓ, ਬਾਈ ਕਹਿੰਦਾ ਪੂਰਾ ਪੰਦਰਾਂ ਹੋਇਆ ਤਾਂ ਲੈ ਜਾਓ, ਨਹੀਂ ਕਿਰਾਇਆ ਬਾਈ ਦੇਊਂਗਾ ਅਗਲੇ ਨੂੰ।
ਹਾਂ।
ਠੀਕ ਆ, ਬਾਈ ਕਹਿੰਦਾ ਨਹੀਂ ਕਿਰਾਇਆ ਵੀ ਦੇ ਦਾਂਗੇ ਯਾਰ, ਜਿਹੜਾ ਕਈ ਵਾਰ ਜੇ ਦੁੱਧ ਘਟ ਗਿਆ ਤਾਂ। ਪੰਦਰਾਂ ਕਿਲੋ ਦੀ ਗਾਰੰਟੀ ਆ ਪੂਰੀ, ਪੰਜ ਦਿਨਾਂ ਦੀ ਸੂਈ ਆ। ਤੇ ਬਾਈ ਦੁੱਧ ਦੀ ਉਮੀਦ ਹੋਰ ਲੱਗੂ ਕੁਛ?
ਹਾਂ, ਵਧੂ ਜੀ ਥੋੜ੍ਹਾ।
ਠੀਕ ਆ, ਪਹਿਲੇ ਸੂਏ ਪੰਦਰਾਂ ਕਿਲੋ ਕੱਢਿਆ, ਹੁਣ ਹਜੇ ਤਾਜੀ ਸੂਈ ਥੱਲੇ ਪੰਦਰਾਂ ਕਿਲੋ।
ਨੌ ਜ਼ੀਰੋ ਫੈਂਟ ਹੁਣ ਆਉਂਦੀ ਹੈ ਜੀ।
ਠੀਕ ਆ, ਨੌ ਜ਼ੀਰੋ ਫੈਂਟ ਆ।
ਹਾਂਜੀ।
ਨੌ ਜ਼ੀਰੋ ਫੈਟ ਆ। ਤੇ ਬਾਕੀ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਸਕਦੇ ਹੋ। ਤੇ ਬਾਈ ਰੇਟ ਕੀ ਕਰਤਾ ਅਮਰੀਕ?
ਇੱਕ ਸੱਤਰ ਜੀ।
ਇੱਕ ਲੱਖ ਦੇ ਸੱਤਰ ਹਜ਼ਾਰ ਰੁਪਏ ਰੇਟ ਆ। ਤੇ ਮਾਨਤਾਨ ਹੋਊ ਅਮਰੀਕ ਬਾਈ?
ਹਾਂਜੀ, ਹੋ ਜੀ।
ਮਾਨਤਾਨ ਹੋ ਜੂਗਾ। ਜੇ ਕਿਸੇ ਭਰਾ ਨੇ ਖਰੀਦਣੀ ਆ, ਪੂਰੀ ਜਾਂਚ ਪਰਖ ਕੇ ਖਰੀਦ ਸਕਦਾ। ਇੱਕ ਸੱਤਰ ਰੇਟ ਆ, ਪਿੰਡ ਬਾਈ ਦਾ ਘੁੰਨਸਾ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਸੱਤ ਪਝੱਤਰ ਜੀ ਸੱਤਰ ਤਿੰਨ ਸੋਲਾਂ ਜੀ।
ਹੂੰ। ਪੂਰੀ ਤਸੱਲੀ ਕਰਕੇ ਮਿੱਤਰੋ ਫੇਰ ਖਰੀਦ ਲਿਓ, ਚੰਗੀ ਮੱਝ ਆ। ਆਪਾਂ ਨੂੰ ਮੰਨ ਲਓ ਇਹ ਹੁੰਦਾ ਵੀ ਘਰੇ ਖੜੀ ਸੋਹਣੀ ਵੀ ਲੱਗੇ ਤਾਂ ਸੋਹਣੀ ਮਿੱਤਰੋ ਇਹ ਝੋਟੀ ਲੱਗੂਗੀ, ਤਾਂ ਬਰੀਡ ਦੀ ਵੀ ਆ ਚੰਗੀ। ਪਹਿਲੇ ਸੂਏ ਦੁੱਧ ਚੰਗਾ ਕੱਢਿਆ ਤੇ ਇਸ ਵਾਰ ਵੀ ਜਿਹੜਾ ਚੰਗਾ ਦੁੱਧ ਕੱਢਣਾ। ਤੇ ਬਾਕੀ ਪੂਰੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ ਤੇ ਪੂਰੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।